PB Today channel ਤੇ ਤੁਹਾਡਾ ਸਵਾਗਤ ਹੈ। ਅੱਜ phillaur ਦੇ ਨਜ਼ਦੀਕੀ ਪਿੰਡ ਜਗਤਪੁਰਾ 5 ਟੇਰਾ ਵਿਖੇ ਇੱਕ ਚੋਰ ਦਾ ਆਜ਼ਾਦੀ ਦਿਹਾੜਾ ਕੁਝ ਇਸ ਤਰ੍ਹਾਂ ਮੰਨਿਆ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਜਾਣਕਾਰੀ ਦਿੰਦਿਆਂ ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਇੱਕ ਨੌਜਵਾਨ ਪਵਨ ਕੁਮਾਰ ਆਪਣੇ ਪਿੰਡ ਤੋਂ ਇੱਧਰ ਨੂੰ ਘੁੰਮਣ ਲਈ ਆਇਆ ਸੀ, ਤਾਂ ਉਸਨੇ ਜਲੰਧਰ ਤੋਂ ਗੁੰਮ ਹੋਏ ਆਪਣੀ ਮਾਸੀ ਦੇ ਮੁੰਡੇ ਦਾ ਮੋਟਰਸਾਈਕਲ ਇੱਕ ਘਰ ਦੇ ਬਾਹਰ ਖੜਾ ਦੇਖਿਆ। ਜਦੋਂ ਉਸਨੇ ਉੱਥੇ ਰਹਿੰਦੇ ਪਰਿਵਾਰ ਨੂੰ ਮੋਟਰਸਾਈਕਲ ਬਾਰੇ ਪੁੱਛਣ ਦੀ ਕੋਸ਼ਿਸ਼ ਕੀਤੀ, ਤਾਂ ਚੋਰ ਉਸ ਨਾਲ ਹੱਥੋਂ ਪਾਈ ਕਰਨ ਲੱਗ ਪਿਆ ਅਤੇ ਗੇਟ ਦਾ ਅੰਦਰੋਂ ਕੁੰਡਾ ਲਾ ਕੇ ਉਹ ਛੱਤ ਤੇ ਚੜ੍ਹ ਗਿਆ ਤੇ ਉੱਪਰੋਂ ਛਾਲ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਪਰੰਤੂ ਉਹ ਹੇਠਾਂ ਡਿੱਗਣ ਕਾਰਨ ਜ਼ਖਮੀ ਹੋ ਗਿਆ। ਜਦੋਂ ਲੋਕਾਂ ਨੇ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਤਾਂ ਉਸ ਨੇ ਇੱਟਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਜਿਸ ਨਾਲ ਪਵਨ ਕੁਮਾਰ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਇਸ ਘਟਨਾ ਦੀ ਸੂਚਨਾ ਮਿਲਦਿਆਂ ਹੀ ਥਾਣਾ phillaur ਤੋਂ ਪੁੱਜੇ ਐਸਆਈ ਸੁਰਿੰਦਰ ਸਿੰਘ ਨੇ ਚੋਰ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ, ਜਿਸ ਦੇ ਸੱਟ ਲੱਗਣ ਕਾਰਨ ਉਸ ਨੂੰ phillaur ਦੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਲਿਆਂਦਾ ਗਿਆ, ਜਦਕਿ ਜ਼ਖਮੀ ਹੋਏ ਪਵਨ ਕੁਮਾਰ ਨੂੰ ਵੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਵਧੇਰੇ ਜਾਣਕਾਰੀ ਲਈ ਪੁਲਿਸ ਅਧਿਕਾਰੀਆਂ ਅਤੇ ਲੋਕਾਂ ਨਾਲ ਕਰਦੇ ਹਾਂ ਗੱਲਬਾਤ। ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਹਾਂਜੀ ਸਰਪੰਚ ਸਾਹਿਬ, ਇੱਕ ਇੱਥੇ ਚੋਰ ਫੜ ਕੇ ਬਿਠਾਇਆ ਹੋਇਆ ਸੀਗਾ, ਉਹਦੀਆਂ ਬਾਹਾਂ ਵਗੈਰਾ ਪਿੱਛੇ ਨਾਲ ਬੰਨੀਆਂ ਸੀ, ਕੀ ਸਾਰਾ ਮਾਮਲਾ?
ਮਾਮਲਾ ਇਹ ਹੈਗਾ ਕਿ ਮੇਰੇ ਪਿੰਡ ਦੇ ਮਹੱਲਾ ਸੈਲਰ ਵਾਲਾ, ਉੱਥੇ ਦੇ ਵਸਨੀਕ ਹੈਗੇ ਇੱਕ ਮੁੰਡਾ ਪਵਨ ਕੁਮਾਰ ਆ। ਉਹਦੇ ਬ੍ਰਦਰ ਨੇ ਫੋਨ ਕੀਤਾ ਕਿ ਸਰਪੰਚ ਸਾਹਿਬ ਵੀ ਇੱਥੇ ਇੱਕ ਚੋਰ ਫੜਿਆ ਹੋਇਆ, ਅਤੇ ਮੈਂ ਆਪਣੇ ਢਾਬੇ 'ਤੇ ਸੀਗਾ। ਜਦੋਂ ਇੱਥੇ ਆ ਕੇ ਦੇਖਿਆ ਅਤੇ ਪਤਾ ਲੱਗਿਆ ਲੋਕਾਂ ਕੋਲੋਂ ਵੀ ਉਹ ਜਿਹੜਾ ਚੋਰ ਸੀਗਾ, ਚੋਰ ਤੋਂ ਪੁੱਛਗਿੱਛ ਕੀਤੀ, ਜਿਹੜਾ ਮੁੰਡਾ ਪਵਨ ਕੁਮਾਰ ਸੀਗਾ ਉਹਦੇ ਰਿਸ਼ਤੇਦਾਰ ਵਿੱਚੋਂ ਮੋਟਰਸਾਈਕਲ ਚੋਰੀ ਕਰਕੇ ਲਿਆਇਆ ਹੋਇਆ ਸੀ। ਉਹ ਇਸ ਘਰ ਦੇ ਮੂਹਰੇ ਇੱਥੇ ਮੋਟਰਸਾਈਕਲ ਖੜ੍ਹਾ ਸੀਗਾ। ਜਦੋਂ ਮੁੰਡਾ ਸੈਰ ਕਰਨ ਨੂੰ ਨਿਕਲਿਆ ਅਤੇ ਉਹਨੇ ਮੋਟਰਸਾਈਕਲ ਪਛਾਣਿਆ ਵੀ ਸਾਡਾ ਮੋਟਰਸਾਈਕਲ। ਜਦੋਂ ਉਸ ਬੰਦੇ ਤੋਂ ਪੁੱਛਗਿੱਛ ਕੀਤੀ ਉਹਨੇ, ਅਤੇ ਉਹ ਉਹਦੇ ਨਾਲ ਗਾਲੀ ਗਲੋਚ ਕਰਨ ਲੱਗ ਪਿਆ, ਬਿਨਾਂ ਕੁਛ ਦੱਸਣ ਤੋਂ ਗਾਲੀ ਗਲੋਚ ਕੀਤੇ, ਧੱਕੇ ਧੁੱਕੇ ਮਾਰਨ ਲੱਗ ਪਿਆ। ਅਤੇ ਉਹ ਉੱਪਰ ਚੜ੍ਹ ਗਿਆ, ਉੱਪਰੋਂ ਚੜ੍ਹ ਕੇ ਉਹ ਪਿੱਛੇ ਛਾਲ ਮਾਰੀ, ਛਾਲ ਮਾਰ ਕੇ ਪਿੱਛੇ ਦੌੜਾ। ਉਹ ਪਿੱਛੇ ਮਕਾਨ ਹੈਗੇ ਆ। ਉੱਧਰ ਜਦੋਂ ਗਿਆ, ਉੱਧਰ ਸ਼ੈੱਡ should ਪਾਈ ਹੋਈ ਆ ਦੂਸਰੀ ਸੀਮੈਂਟ ਚਾਦਰਾਂ ਦੀ, ਉਹਦੇ ਵਿੱਚ ਫਸ ਕੇ ਡਿੱਗ ਪਿਆ, ਉਹਦੇ ਵੀ ਸੱਟ ਲੱਗ ਗਈ। ਜਾਂ ਬੰਦੇ ਸਾਡੇ ਨੇ ਅੱਗੇ ਜਾ ਕੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਇੱਟ ਚੱਕ ਕੇ ਮਾਰੀ ਸਾਡੇ ਬੰਦੇ ਦੇ।
ਜਿਹੜੀਆਂ ਉੱਥੇ ਚੱਕਰੀਆਂ
ਅਤੇ ਹਾਂਜੀ, ਉਹ ਸਾਡਾ ਮੁੰਡਾ ਕਾਫੀ ਗੰਭੀਰ ਜ਼ਖਮੀ ਹੋ ਗਿਆ, ਸਿਵਲ ਹੋਸਪਿਟਲ ਦਾਖਲ ਕਰਾਇਆ ਹੋਇਆ। ਅਤੇ ਅਸੀਂ ਚਲੋ ਹੁਣ ਜੋ ਪੁਲਿਸ ਵੀ ਆਈ ਆ, ਪੁਲਿਸ ਮੁਲਾਜ਼ਮ ਆਏ, ਐਂਬੂਲੈਂਸ ਸੱਦੀ ਆ, ਸਿਵਲ ਹੋਸਪਿਟਲ ਉਹਨੂੰ ਦਾਖਲ ਕਰਵਾਤਾ। ਉਹਦੇ ਸੱਟਾਂ ਸੁੱਟਾਂ ਲੱਗੀਆਂ ਹੋਈਆਂ ਸੀ ਜਿਹੜਾ ਚੋਰ ਸੀਗਾ।
ਤੇ ਚੋਰ ਨੂੰ ਜਿਹੜਾ ਐਂਬੂਲੈਂਸ ਸੱਦਣੀ ਪਈ ਆ, ਉਹਦੇ ਸਿਰ 'ਤੇ ਸੱਟ ਸੀਗੀ, ਉਹ ਕਿੱਦਾਂ ਲੱਗ ਗਈ ਆ?
ਉਹ ਇਹਨਾਂ ਨੇ ਦੱਸਿਆ ਵੀ ਜਿਹੜੇ ਸੀਮੈਂਟ ਵਾਲੀਆਂ ਚਾਦਰਾਂ, ਜਦੋਂ ਇੱਧਰੋਂ ਛੱਤ ਤੋਂ ਛਾਲ ਮਾਰ ਕੇ ਉੱਧਰ ਨੂੰ ਦੌੜਿਆ ਅਤੇ ਉਹ ਜਿਹੜਾ ਕੋਈ ਮਕਾਨ ਹਜੇ ਬਣਦਾ ਪਿਆ, ਉੱਥੇ ਸੀਮੈਂਟ ਦੀਆਂ ਚਾਦਰਾਂ ਚੁੱਦਰਾਂ ਪਈਆਂ, ਉਹਨਾਂ ਵਿੱਚ ਫਸ ਕੇ ਡਿੱਗਿਆ, ਸ਼ਾਇਦ ਉਹਦੇ ਵੀ ਸੱਟਾਂ ਸੁੱਟਾਂ ਲੱਗ ਗਈਆਂ ਚੋਰ ਦੇ ਵੀ।
ਤੇ ਸਾਡੇ ਬੰਦੇ ਦੇ ਜ਼ਿਆਦਾ ਗੰਭੀਰ ਸੱਟ ਲੱਗੀ ਆ। ਹੁਣ ਆਪਣੇ ਬਚਾਅ 'ਚ ਚਲੋ ਇੱਕ ਦੂਸਰੇ ਨੂੰ ਫੜਦੇ ਆ, ਛੁਡਾਉਂਦੇ ਆ, ਸ਼ਾਇਦ ਲੱਗ ਗਈਆਂ ਹੋਵੇ ਉਹਨਾਂ ਦੇ ਵੀ।
ਓਕੇ।
ਸਾਡੇ ਬੰਦੇ ਦੇ ਪਰ ਗੰਭੀਰ ਸੱਟ ਲੱਗ ਗਈ। ਹੁਣ ਆਪਣੇ ਬਚਾਅ ਲਈ ਅੱਗੇ ਹੋਇਆ ਤਾਂ ਉਸ ਚੋਰ ਨੇ ਉਹਦੇ ਸਿਰ 'ਚ ਫਰੰਟ ਤੇ ਇੱਥੇ ਸਿਰ ਇੱਟ ਮਾਰੀ।
ਤੇ ਮੰਗ ਕੀ ਕਰਦੇ ਆ?
ਮੰਗ ਹੁਣ ਇਹੀ ਕਰਦੇ ਆ ਵੀ ਜਿਹੜੇ ਬਿਨਾਂ ਵਜ੍ਹਾ, ਬਿਨਾਂ ਕੋਈ ਪ੍ਰੂਫ ਦੇਖੇ, ਬਿਨਾਂ ਕੋਈ ਜਾਣ ਪਛਾਣ ਦੇ ਕੋਈ ਅਣਜਾਣ ਬੰਦੇ ਨੂੰ ਕਿਰਾਏ 'ਤੇ ਮਕਾਨ ਦੇ ਦਿੰਦੇ ਆ। ਇਹ ਹੁਣ ਇਹ ਜਿਹੜਾ ਚੋਰ ਸੀਗਾ, ਇਹਦੀ ਕੋਈ ਪਛਾਣ ਨਹੀਂ ਹੈਗੀ ਕਿੱਥੇ ਦਾ, ਕਿਰਾਏ 'ਤੇ ਰਹਿੰਦਾ।
ਇਹ ਕਿਰਾਏ ਤੇ ਰਹਿੰਦਾ ਸੀ?
ਚੰਗਾ ਹੱਟਾ ਕੱਟਾ ਬੰਦਾ ਹੈ। ਜੇਕਰ ਇਹਨੂੰ ਤਿੰਨ ਚਾਰ ਬੰਦਿਆਂ ਨੇ ਕਾਬੂ ਕੀਤਾ, ਬੜੀ ਮੁਸ਼ਕਲ ਨਾਲ ਕਾਬੂ ਹੋਇਆ। ਜੇਕਰ ਕੋਈ ਮਾੜਾ ਧੀੜਾ ਹੁੰਦਾ ਤੇ ਕੁਛ ਨਾ ਕੁਛ ਘਟਨਾ ਕਰਕੇ ਨਿਕਲ ਜਾਣਾ ਸੀ। ਇਹਦੇ ਨਾਲ ਕਹਿੰਦੇ ਇੱਕ ਔਰਤ ਹੋਰ ਦੱਸੀ ਜਾਂਦੀ ਸੀ ਜੋ ਆਪਣਾ ਇੱਥੋਂ ਸਮਾਨ ਸਮੂਨ ਲੈ ਕੇ ਦੌੜ ਗਈ ਜਦੋਂ ਇਹਨੂੰ ਫੜਿਆ।
ਓਕੇ। ਹਾਂਜੀ ਪੰਚ ਸਾਹਿਬ, ਕੀ ਨਾਮ ਆ?
ਮੇਰਾ ਨਾਮ ਜੀ ਅਮਰਜੀਤ ਆ, ਮੈਂ ਪੰਚਾਇਤ ਮੈਂਬਰ ਆ ਪਿੰਡ ਜਗਤਪੁਰਾ ਪੰਜ ਢੇਰੇ ਤੋਂ ਜੀ।
ਅੱਛਾ ਪੰਚ ਸਾਹਿਬ, ਇੱਕ ਇੱਥੇ ਇਹ ਪਤਾ ਲੱਗਾ ਵੀ ਤੁਸੀਂ ਕੋਈ ਚੋਰ ਫੜਿਆ ਸੀ, ਉਹਦੀਆਂ ਬਾਹਾਂ ਵਗੈਰਾ ਬੰਨੀਆਂ ਸੀ, ਕੀ ਸਾਰਾ ਮਾਮਲਾ?
ਇਹ ਦਰਅਸਲ ਇਸ ਤਰ੍ਹਾਂ ਸੀਗਾ, ਇੱਕ ਸਾਡੇ ਰਾਮਗੜ੍ਹ ਨਾਲ ਹੀ ਪਿੰਡ ਪੈਂਦਾ ਆ ਅਤੇ ਸਾਡੇ ਇੱਥੇ ਦੇ ਕਾਫੀ ਟਾਈਮ ਤੋਂ ਵਸਨੀਕ ਆ। ਉਹਨਾਂ ਦਾ ਬੇਟਾ ਇੱਥੇ ਸੈਰ ਕਰਨ ਆਇਆ ਸੀਗਾ ਅਤੇ ਉਹਨਾਂ ਦਾ ਫੋਨ ਆਇਆ ਜੀ, ਭਾਜੀ ਇੱਦਾਂ ਕਰਕੇ ਸਾਡਾ ਮੋਟਰਸਾਈਕਲ ਇੱਥੇ ਖੜ੍ਹਾ ਆ, ਉਹ ਫੜਿਆ ਚੋਰੀ ਹੋਇਆ ਸੀ ਮੇਰਾ ਮੋਟਰਸਾਈਕਲ ਅਤੇ ਇੱਥੇ ਖੜ੍ਹਾ ਹੋਇਆ ਆ ਅਤੇ ਉਹ ਬੰਦਾ ਸਾਨੂੰ ਚੋਰ ਲੱਗਣ ਡਿਆ ਆ। ਅਤੇ ਮੇਰੇ ਆਉਣ ਤੋਂ ਪਹਿਲਾਂ ਉਹਨਾਂ ਨੇ ਉਹਦੇ ਨਾਲ ਪੁੱਛ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਆ। ਉਹ ਜਿਹੜਾ ਮੂਹਰੇ ਚੋਰ ਸੀਗਾ, ਉਹਨੇ ਇੱਟ ਮਾਰ ਕੇ ਉੱਤੋਂ ਕੋਠੇ ਟੱਪਣ ਦੀ ਕੋਸ਼ਿਸ਼ ਕੀਤੀ ਆ। ਕੋਠੇ ਟੱਪਣ ਦੇ ਕਾਰਨ ਜੋ ਪਿੰਡ ਵਾਸੀ ਦੱਸ ਰਹੇ ਆ ਵੀ ਉਹਦੇ ਕਾਫੀ ਗੰਭੀਰ ਥੋੜ੍ਹੀ ਜਿਹੀ ਸੱਟ ਵੀ ਲੱਗੀ ਆ। ਜਿਹੜਾ ਸਾਡੇ ਨਾਲ ਦੇ ਪਿੰਡ ਰਾਮਗੜ੍ਹ ਦਾ ਜਿਹਦਾ ਨਾਮ ਪਵਨ ਆ, ਉਹਦੇ ਵੀ ਕਾਫੀ ਗੰਭੀਰ ਸੱਟ ਉਹ ਜਿਹੜੀ ਉਹ ਇੱਟ ਉਹਨੇ ਸਿਰ ਦੇ ਵਿੱਚ ਮਾਰੀ ਆ, ਉਹ ਵੀ ਸਿਵਲ ਹੋਸਪਿਟਲ phillaur ਦੇ ਵਿੱਚ ਜੇਰੇ ਇਲਾਜ ਲਈ ਭੇਜਿਆ ਹੋਇਆ ਆ ਅਤੇ ਉਹਦੇ ਵੀ ਕਾਫੀ ਤਰ੍ਹਾਂ ਸੱਟਾਂ ਲੱਗੀਆਂ ਆ। ਅਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਜੋ ਇੱਥੇ ਸਾਡੇ ਆਲੇ ਦੁਆਲੇ ਆ ਕੇ ਕਿਰਾਏ 'ਤੇ ਮਕਾਨ ਇੱਥੇ ਲੈ ਰਹੇ ਆ, ਕਿਰਾਏ 'ਤੇ ਰਹਿ ਰਹੇ ਆ, ਕੁਛ ਪਤਾ ਨਹੀਂ ਲੱਗਦਾ ਵੀ ਚੋਰ ਆ ਰਹੇ ਆ, ਵਾਰਦਾਤਾਂ ਇੰਨੀਆਂ ਹੋ ਰਹੀਆਂ ਆ। ਪ੍ਰਸ਼ਾਸਨ ਵੱਲੋਂ ਸਾਨੂੰ ਬੇਨਤੀ ਆ ਵੀ ਇਹ ਜਿਹੜੇ ਚੋਰ ਆ, ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹ ਪੰਚਾਇਤ ਵੱਲੋਂ ਸਾਨੂੰ ਹੱਥ ਜੋੜ ਕੇ ਬੇਨਤੀ ਆ, ਜਿਹੜੀਆਂ ਆਉਣ ਵਾਲੀਆਂ ਸਮੇਂ 'ਚ ਵਾਰਦਾਤਾਂ ਹੁੰਦੀਆਂ ਆ, ਬਹੁਤ ਗੰਭੀਰ ਮਸਲੇ ਆ, ਇਸ ਵੱਲ ਥੋੜ੍ਹਾ ਧਿਆਨ ਦਿੱਤਾ ਜਾਵੇ ਜੀ। ਧੰਨਵਾਦ।
ਸਾਰਾ ਮਾਮਲਾ।
ਹਾਂਜੀ, ਸਾਡੇ ਆ ਨਾ ਉਹਦੀ ਮਾਸੀ ਦੇ ਮੁੰਡੇ ਦਾ ਸੀ ਮੋਟਰਸਾਈਕਲ, ਇਹ ਜਲੰਧਰੋਂ ਚੱਕ ਕੇ ਲਿਆਇਆ। ਮੇਰਾ ਪੋਤਾ ਸੈਰ ਕਰਨ ਆਇਆ, ਉਹਨ ਮੋਟਰਸਾਈਕਲ ਲਿਆ ਵਿਛਾਣ। ਉਹਨ ਪੁੱਛਿਆ ਵੀ ਇਹ ਮੋਟਰਸਾਈਕਲ ਕਿਹਦਾ ਆ? ਸਾਡਾ ਮੋਟਰਸਾਈਕਲ ਆ। ਇਹਨੇ ਹੱਥੋਂ ਪਾਈ ਕਰਕੇ ਤਾਂ ਮੇਰੇ ਪੋਤੇ ਦੇ ਇੱਟ ਮਾਰੀ, ਆਪ ਚੁਆਰੇ 'ਤੇ ਚੜ੍ਹ ਗਿਆ। ਚੁਆਰੇ ਤੋਂ ਛਾਲ ਮਾਰ ਕੇ ਇਹਦੇ ਖਰੇ ਸੱਟ ਲੱਗੀ ਆ ਖਰੇ ਨਹੀਂ, ਤਾਂ ਉਹਦਾ ਲੱਗੀ ਆ ਜਾਂ ਚੁਆਰੇ ਤੋਂ ਛਾਲ ਮਾਰੀ ਤਾਂ ਲੱਗਣੀ ਆ ਹਨਾ। ਤੁਸੀਂ ਇਹ ਦੇਖ ਲਓ, ਬਈ ਇੱਥੇ ਹੁਣ ਇਹ ਤਾਂ ਪਤਾ ਨਹੀਂ ਲੱਗਦਾ ਵੀ ਇਹ ਚੋਰ ਆ ਕਿ ਮਾਲਕ ਆ। ਅਸੀਂ ਰੋਜ਼ ਪੱਠਿਆਂ ਨੂੰ ਲੰਘਦੇ ਹਾਂ, ਇੱਥੇ ਤਾਂ ਰੰਗ ਬਰੰਗੇ ਹੀ ਰਹਿੰਦੇ ਆ। ਸਾਨੂੰ ਇਹ ਨਹੀਂ ਪਤਾ ਵੀ ਇਹ ਮਾਲਕ ਆ, ਇਹ ਕਿਰਾਏਦਾਰ ਆ। ਵੀਰਾ ਅਸੀਂ ਤਾਂ ਪੱਠਿਆਂ ਨੂੰ ਗਏ ਸੀ ਆ, ਮਾਤੜ ਬੰਦੇ ਆ, ਤੇ ਇਹਨੇ ਤਾਂ ਮੇਰਾ ਪੋਤਾ ਰੱਦੀ ਕਰ ਦਿੱਤਾ।
ਅੱਛਾ, ਤੁਹਾਡੇ ਪੋਤੇ ਦੇ ਵੀ ਸੱਟ ਲੱਗੀ ਹੈ?
ਮੇਰੇ ਪੋਤੇ ਦੇ ਹੀ ਇੱਟ ਮਾਰੀ ਆ।
ਅੱਛਾ ਜੀ।
ਆਹੋ, ਖੂਨੋਂ ਖੂਨ ਕੀਤਾ।
ਤੇ ਹੁਣ ਤੁਸੀਂ ਇਹ ਫੜਿਆ ਸੀਗਾ ਇੱਥੇ ਮਹੱਲੇ ਵਾਸੀਆਂ ਨੇ ਚੋਰ, ਤੇ ਪੁਲਿਸ ਆਈ ਹੈ ਮੌਕੇ ਤੇ?
ਹਾਂ, ਆ ਪੁਲਿਸ ਹੀ ਲਗਾਈ ਉਹਨੂੰ ਹੁਣ ਚੱਕ ਕੇ।